ਅਧਿਆਪਕ ਦਿਵਸ ਦੇ ਮੌਕੇ ਪੂਰੇ ਪੰਜਾਬ ਦੇ ਵਿੱਚ ਤਕਰੀਬਨ 77 ਅਧਿਆਪਕਾਂ ਨੂੰ ਸਟੇਟ ਅਵਾਰਡ ਦੇ ਨਾਲ ਨਿਵਾਜਿਆ ਗਿਆ ਹੈ। ਉਸੇ ਲੜੀ ਦੇ ਤਹਿਤ ਮਾਨਸਾ ਜ਼ਿਲ੍ਹੇ ਦੇ ਵਿੱਚ ਸਭ ਤੋਂ ਜ਼ਿਆਦਾ 6 ਅਧਿਆਪਕ ਚੁਣੇ ਗਏ ਹਨ, ਮਾਨਸਾ ਔਰ ਪਟਿਆਲਾ। 6 ਅਧਿਆਪਕਾਂ ਜੋ ਮਾਨਸਾ ਜ਼ਿਲ੍ਹੇ 'ਚੋਂ ਚੁਣੇ ਗਏ, ਉਹਨਾਂ 'ਚੋਂ ਇੱਕ ਹਨ ਮਾਸਟਰ ਰਣਜੀਤ ਸਿੰਘ ਬਰੇ, ਜੋ ਕਿ ਅਜੀਤਸਰ ਮਾਨਸਾ ਜ਼ਿਲ੍ਹੇ ਦਾ ਇੱਕ ਪਿੰਡ ਹੈ, ਬਲਾਕ ਬੁਢਲਾਡੇ ਦਾ। ਉੱਥੇ ਮਾਸਟਰ ਜੀ ਸੇਵਾ ਨਿਭਾ ਰਹੇ ਹਨ ਕਾਫੀ ਲੰਮੇ ਸਮੇਂ ਤੋਂ। ਉਹਨਾਂ ਦੀ ਮਿਹਨਤ ਅੱਜ ਰੰਗ ਲਾਈ ਹੈ, ਜਿਨ੍ਹਾਂ ਨੂੰ ਅੱਜ ਅਵਾਰਡ ਮਿਲਿਆ ਗਿਆ। ਆਪਾਂ ਮਿਲਦੇ ਹਾਂ ਮਾਸਟਰ ਜੀ ਨੂੰ, ਉਹਨਾਂ ਸੁਣਦੇ ਹਾਂ ਉਹਨਾਂ ਦੇ ਵਿਚਾਰ। ਮਾਸਟਰ ਜੀ, ਕੀ ਕਾਰਨ ਹੋਇਆ ਕਿ ਪੰਜਾਬ ਸਰਕਾਰ ਨੂੰ ਤੁਹਾਨੂੰ ਚੁਣਨਾ ਪਿਆ? ਮਾਨਸਾ ਜ਼ਿਲ੍ਹੇ ਦੇ ਵਿੱਚੋਂ ਇੱਕ ਛੋਟਾ ਜਿਹਾ ਢਾਣੀ ਦੇ ਵਿੱਚੋਂ ਤੁਹਾਨੂੰ ਚੁਣਿਆ ਗਿਆ, ਕੀ ਕਹੋਗੇ ਤੁਸੀਂ ਇਹਦੇ ਬਾਰੇ?
ਦੇਖੋ ਜੀ, ਕੋਈ ਜਿਹੜਾ ਮਾਨ ਸਨਮਾਨ ਜਾਂ ਕੋਈ ਪ੍ਰਾਪਤੀ ਹੁੰਦੀ ਹੈ, ਇਹ ਕੋਈ ਇੱਕ ਦੋ ਦਿਨ ਦਾ ਕੰਮ ਨਹੀਂ ਹੈਗਾ। ਇਹਦੇ ਪਿੱਛੇ ਇੱਕ ਲੰਬੀ ਮਿਹਨਤ ਜਾਂ ਲੰਬਾ ਸਿਰੜ ਵੀ ਕੰਮ ਕਰਦਾ ਹੈ। ਇਸ ਸਕੂਲ ਦੀ ਗੱਲ ਕਰਾਂ ਤਾਂ ਇੱਥੇ ਸਾਰਾ ਸਟਾਫ, ਸਾਡੇ ਮੁੱਖ ਅਧਿਆਪਕ, ਮਤਲਬ ਇੰਨੇ ਕੁ ਮਿਹਨਤੀ ਨੇ ਸਾਰੇ, ਇੱਕ ਤੋਂ ਵੱਧ ਕੇ ਦੂਜੇ ਸਾਰੇ ਮਿਹਨਤ ਕਰਨ ਵਾਲੇ ਨੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਹ ਜੀਤਸਰ ਇੱਕ ਢਾਣੀ ਹੈ, ਜਿੱਥੇ ਸਿਰਫ 25-26 ਘਰ ਨੇ। ਸਾਡੇ ਕੋਲੇ 170 ਤੋਂ ਜਿਹੜੇ ਵੱਧ ਬੱਚੇ ਨੇ, ਦੂਸਰੇ ਹੋਰ ਪਿੰਡਾਂ ਤੋਂ ਆਉਂਦੇ ਨੇ। ਸਾਰਿਆਂ ਦੀ ਮਿਹਨਤ ਅਤੇ ਸਹਿਯੋਗ ਨਾਲ ਅਸੀਂ ਇਸ ਸਕੂਲ ਨੂੰ ਫੁੱਲੀ AC smart school ਬਣਾਇਆ। ਤਾਂਹੀਓ ਇੱਥੇ ਹੋਰ ਖਾਸ ਗੱਲ ਦੱਸ ਦਈਏ, ਮਾਨਸਾ ਜ਼ਿਲ੍ਹੇ ਦਾ ਇੱਕੋ ਇੱਕ ਇੰਗਲਿਸ਼ ਮੀਡੀਅਮ ਪ੍ਰਾਇਮਰੀ ਸਕੂਲ ਹੈ ਇਹ, ਜਿੱਥੇ ਕਿ ਮਾਪਿਆਂ ਨੂੰ ਇਹ ਲੱਗਦਾ ਵੀ ਅਸੀਂ ਜਦੋਂ ਇੱਥੇ ਸਰਕਾਰੀ ਸਕੂਲ ਇੰਗਲਿਸ਼ ਮੀਡੀਅਮ ਹੈ, ਇੱਥੇ ਪ੍ਰਾਪਤੀਆਂ ਨੇ, ਇੱਥੇ ਪੜ੍ਹਾਉਂਦੇ ਆ, ਤਾਂ ਉਹਨਾਂ ਨੂੰ ਵੀ ਮਾਣ ਮਹਿਸੂਸ ਹੁੰਦਾ। ਸਾਡੇ ਨਿੱਘੇ ਸੱਦੇ 'ਤੇ ਆਉਂਦੇ ਵੀ ਨੇ, ਸਹਿਯੋਗ ਵੀ ਵਧੀਆ ਕਰਦੇ ਨੇ। ਅਤੇ ਬਾਕੀ ਜੇ ਗੱਲ ਕਰੀਏ ਆਪਾਂ ਪ੍ਰਾਪਤੀਆਂ ਦੀ, ਤਾਂ ਇਹ ਸਕੂਲ ਦੀ ਜਿਹੜੀ ਪ੍ਰਾਪਤੀਆਂ ਦੀ ਲਿਸਟ ਹੈ, ਬਹੁਤ ਲੰਬੀ ਹੈ। ਸਭ ਤੋਂ ਪਹਿਲਾਂ ਜੇ ਵਿੱਦਿਅਕ ਮੁਕਾਬਲਿਆਂ ਦੀ ਗੱਲ ਕਰੀਏ, ਪਿਛਲੇ 3-4 ਸਾਲਾਂ ਤੋਂ ਇਲਾਵਾ ਪਿਛਲੇ ਸਾਲਾਂ 'ਚ ਵੀ ਗੱਲ ਕਰੀਏ ਤਾਂ ਸਟੇਟ ਲੈਵਲ ਤੱਕ ਸਾਡੀ ਖੇਡਾਂ ਦੇ ਵਿੱਚ ਕਬੱਡੀ, ਗੱਤਕਾ ਅਤੇ ਬਾਕੀ ਵਿੱਦਿਅਕ ਮੁਕਾਬਲਿਆਂ 'ਚ ਕਵਿਤਾ, ਭਾਸ਼ਣ, ਕੋਰੀਓਗ੍ਰਾਫੀ, ਭੰਗੜਾ, ਨਾਟਕ, ਇਹ ਸਾਰੇ ਮੁਕਾਬਲੇ ਆ ਆਏ ਸਾਲ ਅਸੀਂ ਸਟੇਟ ਲੈਵਲ ਤੱਕ ਕੰਪੀਟ ਕਰਦੇ ਹਾਂ, ਉੱਥੋਂ ਪੁਜ਼ੀਸ਼ਨਾਂ ਵੀ ਲੈ ਕੇ ਆਉਂਦੇ ਹਾਂ। ਇਸ ਤੋਂ ਇਲਾਵਾ ਜੇ ਅਨੁਸ਼ਾਸਨ ਦੀ ਗੱਲ ਕਰੀਏ ਤਾਂ ਤੁਸੀਂ ਬੱਚਿਆਂ ਨੂੰ ਦੇਖੋ ਵੀ ਸਾਡੇ ਬੱਚੇ ਜਿਹੜੇ ਪ੍ਰਾਇਮਰੀ ਸਰਕਾਰੀ ਸਕੂਲ ਦੇ ਬੱਚੇ ਹੈ, ਉਹ ਕਿਸੇ ਗੱਲੋਂ ਘੱਟ ਨਹੀਂ ਹੈਗੇ ਅਤੇ ਉਹ ਪ੍ਰਾਈਵੇਟ ਸਕੂਲ ਦੇ ਬੱਚਿਆਂ ਨੂੰ ਮਾਤ ਪਾਉਂਦੇ ਆ ਹਰੇਕ ਫੀਲਡ ਦੇ ਵਿੱਚ। ਹਾਂਜੀ।
ਅਸੀਂ ਜਿਸ ਤਰ੍ਹਾਂ ਐਂਟਰੀ ਕੀਤੀ ਮਾਸਟਰ ਜੀ, ਦੇਖਿਆ ਗਿਆ ਕਿ ਬੱਚੇ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰ ਰਹੇ ਨੇ, ਪਰ ਅਸੀਂ ਇੱਕ ਨਿਗਾਹ ਮਾਰੀ, ਸਾਨੂੰ ਵੀ ਮਹਿਸੂਸ ਹੋਇਆ ਕਿ ਗਰਾਊਂਡ ਇੱਕ ਛੋਟਾ ਜਿਹਾ, ਜਿਹਨੂੰ ਆਪਾਂ ਸੁੰਗੜਾ ਜਿਹਾ ਗਰਾਊਂਡ ਕਹਿ ਦਈਏ, ਵੀ ਉਸ ਦੇ ਵਿੱਚ ਬੱਚੇ ਤਿਆਰੀ ਕਰ ਰਹੇ ਨੇਗੇ। ਉਹਨੂੰ ਕਿਸ ਤਰ੍ਹਾਂ ਮੈਨੇਜ ਕਰ ਰਹੇ ਹੋ ਤੁਸੀਂ?
ਹਾਂਜੀ, ਇਹ ਦੱਸਣਾ ਚਾਹੁੰਦੇ ਹਾਂ ਅਸੀਂ ਕਿ ਜਿਸ ਤਰ੍ਹਾਂ ਇਹ ਢਾਣੀ ਹੈ ਛੋਟੀ ਜਿਹੀ, ਇਸ ਤਰ੍ਹਾਂ ਇਹ ਸਾਡੇ ਸਕੂਲ ਦਾ ਏਰੀਆ ਬਹੁਤ ਘੱਟ ਹੈ, ਛੋਟਾ ਹੈ। ਜਿਹੜਾ ਸਾਡੇ ਗਰਾਊਂਡ ਹੈ, ਉਸ 'ਤੇ ਇੱਕ ਸਿਰਫ ਕਬੱਡੀ ਦਾ ਗਰਾਊਂਡ ਹੀ ਬਣ ਸਕਦਾ, ਤੁਸੀਂ ਜਿਵੇਂ ਦੇਖਿਆ ਹੈ। ਅਤੇ ਅਸੀਂ ਇਹਦੇ ਵਾਸਤੇ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਜਿਵੇਂ ਤੁਹਾਨੂੰ ਦੱਸਿਆ ਵੀ ਸਾਰੇ ਬਹੁਤ ਮਿਹਨਤੀ ਨੇ। ਅਸੀਂ ਨਾਲ ਵਾਲਾ ਜੋ ਖੇਤ ਹੈ, ਉਹ ਅਸੀਂ ਮਤਲਬ ਉਹਨਾਂ ਨੂੰ ਬੇਨਤੀ ਕਰਕੇ, ਜਿਵੇਂ ਵੀ ਕਰਕੇ ਉਹਨਾਂ ਦੀਆਂ ਮਿੰਨਤ ਪੰਚਾਇਤ ਰਾਹੀਂ ਜਾਂ ਉਹਨਾਂ ਨੂੰ ਕਹਿ ਕੇ ਵੀ ਅਸੀਂ ਇੱਕ ਦੋ ਕਨਾਲਾਂ ਆਏ ਵਾਰ ਲੈਂਦੇ ਹਾਂ ਉਹਨਾਂ ਤੋਂ, ਉੱਥੇ ਗਰਾਊਂਡ ਬਣਾਉਂਦੇ ਹਾਂ ਅਤੇ ਉੱਥੇ ਹੀ ਬੱਚਿਆਂ ਦੀ ਤਿਆਰੀ ਕਰਵਾਈ ਜਾਂਦੀ ਹੈ। ਮਤਲਬ ਸਕੂਲ ਕੋਲ ਸਾਡੇ ਕੋਲ ਗਰਾਊਂਡ ਘੱਟ ਹੋਣ ਕਰਕੇ ਸਾਨੂੰ ਇਹ ਸਮੱਸਿਆ ਤਾਂ ਹੈਗੀ ਹੈ, ਪਰ ਅਸੀਂ ਮਤਲਬ ਇਸ ਚੀਜ਼ ਕਰਕੇ ਇਹਨੂੰ ਸਮੱਸਿਆ ਨੂੰ ਭਾਰੂ ਨਹੀਂ ਹੋਣ ਦਿੰਦੇ, ਬਲਕਿ ਅਸੀਂ ਚਾਹੇ ਥਾਂ ਲਈਏ। ਈਵਨ ਕਿ ਪਿਛਲੇ 2 ਸਾਲ ਪਹਿਲਾਂ ਜਦੋਂ ਇੱਥੇ ਮਤਲਬ ਸਾਡੇ ਕੋਲ ਥਾਂ ਅਵੇਲੇਬਲ ਨਹੀਂ ਸੀ, ਤਾਂ ਅਸੀਂ ਕਿਸੇ ਦੇ ਘਰੇ ਜਾ ਕੇ, ਉਹਨਾਂ ਦਾ ਵਿਹੜਾ ਵੱਡਾ ਸੀ, ਉੱਥੇ ਖੋ ਖੋ ਦੇ ਗਰਾਊਂਡ ਦੇ ਵਿੱਚ ਬੱਚਿਆਂ ਦੀ ਤਿਆਰੀ ਕਰਵਾਈ ਹੋਈ ਹੈ, ਤਾਂ ਉਹ ਬੱਚੇ ਜ਼ਿਲ੍ਹੇ ਲੈਵਲ ਤੱਕ ਵੀ ਖੋ ਖੋ ਖੇਡ ਕੇ ਆਏ ਨੇ। ਤਾਂ ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਵੀ ਮਤਲਬ ਮੁਸ਼ਕਲਾਂ ਬਹੁਤ ਆਉਂਦੀਆਂ ਨੇ, ਪਰ ਜੇ ਸਿਦਕ ਹੋਵੇ ਤਾਂ ਉਹ 'ਤੇ ਫਤਿਹ ਜ਼ਰੂਰ ਪ੍ਰਾਪਤ ਕਰ ਸਕਦੇ ਹਾਂ।
ਸਾਡੇ ਨਾਲ ਹਨ ਸਕੂਲ ਦੇ ਹੈੱਡਮਾਸਟਰ ਸਤਪਾਲ ਸਿੰਘ ਜੀ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਵੀ ਉਹ ਮਾਸਟਰ ਜੀ, ਤੁਹਾਡੇ ਸਕੂਲ ਦੇ ਸਟਾਫ ਮੈਂਬਰ ਨੂੰ ਸਟੇਟ ਅਵਾਰਡ ਨਾਲ ਨਿਵਾਜਿਆ ਗਿਆ, ਕੀ ਕਹੋਗੇ ਤੁਸੀਂ?
ਬੜੀ ਖੁਸ਼ੀ ਹੋਈ ਹੈ ਜੀ। ਸਾਡੇ ਸਕੂਲ ਦੇ ਹੋਣਹਾਰ ਅਧਿਆਪਕ ਰਣਜੀਤ ਸਿੰਘ ਬਰੇ ਨੂੰ ਕੱਲ੍ਹ 5 ਸਤੰਬਰ 'ਤੇ ਅਧਿਆਪਕ ਦਿਵਸ 'ਤੇ ਮਾਨਯੋਗ ਮੁੱਖ ਮੰਤਰੀ ਸਾਹਿਬ, ਸਿੱਖਿਆ ਮੰਤਰੀ ਸਾਹਿਬ ਅਤੇ ਸਮੂਹ ਪੰਜਾਬ ਸਰਕਾਰ ਵੱਲੋਂ ਜਿਹੜਾ ਸਟੇਟ ਅਵਾਰਡ ਦਿੱਤਾ ਗਿਆ। ਸਾਨੂੰ ਬਹੁਤ ਖੁਸ਼ੀ ਹੈ ਜੀ, ਸਾਰੇ ਨਗਰ ਨੂੰ, ਸਾਰੇ ਬੱਚਿਆਂ ਨੂੰ, ਸਾਰਿਆਂ ਨੂੰ ਬਹੁਤ ਖੁਸ਼ੀ ਹੈ ਜੀ। ਬਹੁਤ ਵਧੀਆ ਪ੍ਰਾਪਤੀ ਹੈ ਸਾਡੇ ਸਕੂਲ ਲਈ ਹੈ।
ਸਰ, ਇੱਕ ਛੋਟਾ ਜਿਹਾ ਆਪਾਂ ਇਹਨੂੰ ਢਾਣੀ ਕਹਿ ਸਕਦੇ ਹਾਂ, ਜਦੋਂ ਛੋਟੀ ਜਿਹੀ ਆਬਾਦੀ ਹੈ, ਫਿਰ ਵੀ ਤੁਹਾਡੇ ਸਕੂਲ ਨੂੰ ਪੰਜਾਬ ਦੇ ਵਿੱਚ ਅਵਾਰਡ ਲਈ ਚੁਣਿਆ ਗਿਆ।
ਹਾਂਜੀ, ਇਹਦੇ ਪਿੱਛੇ ਬੜੀ ਮਿਹਨਤ ਹੈ ਜੀ। ਸਾਡਾ ਜਿਹੜਾ ਸਟਾਫ ਆ, ਸਾਰੇ ਸਟਾਫ ਬਹੁਤ ਮਿਹਨਤੀ ਹੈ ਅਤੇ ਸਾਰੇ ਰਲ ਮਿਲ ਕੇ ਜਿਹੜਾ ਸਕੂਲ ਹੈ ਨੂੰ ਇੱਥੇ ਤੱਕ ਲੈ ਕੇ ਆਏ। ਅੱਜ 184 ਬੱਚੇ ਇਹਦੇ ਵਿੱਚ ਪੜ੍ਹਦੇ ਨੇ। ਇਹ ਫੁੱਲੀ AC ਹੈ ਜੀ, ਇੰਗਲਿਸ਼ ਮੀਡੀਅਮ ਸਕੂਲ ਹੈ ਅਤੇ ਮਤਲਬ ਦੂਰੋਂ ਦੂਰੋਂ, ਦੋ ਪਿੰਡਾਂ ਤੋਂ, ਤਕਰੀਬਨ ਤਿੰਨ ਪਿੰਡਾਂ ਤੋਂ ਬੱਚੇ ਇੱਥੇ ਪੜ੍ਹਨ ਵਾਸਤੇ ਆਉਂਦੇ ਨੇ ਜੀ ਅਤੇ ਸਾਰਾ ਸਟਾਫ ਮਿਹਨਤੀ ਹੈ। ਮਿਹਨਤ ਸਦਕੇ ਜਿਹੜਾ ਸਰਕਾਰ ਨੇ ਇਹ ਅਵਾਰਡ ਲਈ ਰਣਜੀਤ ਸਰ ਨੂੰ ਚੁਣਿਆ ਅਤੇ ਖੁਸ਼ੀ ਇਸ ਗੱਲ ਦੀ ਹੈ ਵੀ ਇਹ ਸਾਡਾ ਸਕੂਲ ਜ਼ਿਲ੍ਹੇ ਦਾ ਉਹ ਸਕੂਲ ਹੈ, ਇਹ ਪਹਿਲਾਂ 2019 ਦੇ ਵਿੱਚ ਮੈਨੂੰ ਵੀ ਸਟੇਟ ਅਵਾਰਡ ਮਿਲ ਚੁੱਕਿਆ ਹੈ। ਸਾਡੇ ਸਕੂਲ ਦੇ ਹਿੱਸੇ ਦੋ ਅਵਾਰਡ ਅੱਜ ਆ ਚੁੱਕੇ ਨੇ ਜੀ। ਬਹੁਤ ਖੁਸ਼ੀ ਹੈ ਇਸ ਗੱਲ ਦੀ।
ਕੁਝ ਸਟਾਫ ਦੇ ਟੀਚਰ ਹੋਰ ਵੀ ਹਨ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ?
ਮਨਦੀਪ ਕੌਰ ਜੀ।
ਮੈਡਮ, ਕਿਸ ਤਰ੍ਹਾਂ ਲੱਗਿਆ ਤੁਹਾਡੇ ਸਟਾਫ ਦੇ ਮੈਂਬਰ ਨੂੰ ਅਵਾਰਡ ਨਾਲ ਨਿਵਾਜਿਆ ਗਿਆ?
ਸਰ, ਸਾਨੂੰ ਤਹਿ ਦਿਲ ਤੋਂ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਜੀ। ਸਾਡੇ ਸਰ ਜਿਹੜੇ ਇਸ ਅਵਾਰਡ ਦੇ ਲਾਇਕ ਹੈਗੇ ਸੀ, ਜਿਨ੍ਹਾਂ ਦੇ ਵਿੱਚ ਇੰਨੇ ਗੁਣ ਨੇ, ਉਹਨਾਂ ਨੂੰ ਅਵਾਰਡ ਮਿਲਿਆ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਸਰ।
ਮੈਡਮ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਵੀ ਸਰ ਇਹ ਕਹਿਣਾ ਚਾਹੂੰਗੀ ਕਿ ਜਿਹੜਾ ਇਹ ਵਾਲਾ ਅਵਾਰਡ ਹੈ ਤੇ ਸਹੀ ਹੱਥਾਂ ਦੇ ਵਿੱਚ ਗਿਆ, ਮੇਨ ਜਿਹੜੀ ਗੱਲ ਕਹੀਏ ਤੇ ਜਿਹੜੀਆਂ ਮਤਲਬ ਸਰ ਨੇ ਕੰਮ ਕੀਤੇ ਨੇ, ਉਹਨਾਂ ਦੇ ਮੁੱਖ ਰੱਖ ਕੇ ਹੀ ਜਿਹੜਾ ਸਾਨੂੰ ਅਵਾਰਡ ਦਿੱਤਾ ਗਿਆ ਸੀ।
ਹਾਂਜੀ ਮੈਮ, ਆਪਾਂ ਕੀ?
ਹਾਂਜੀ ਸਰ, ਮੇਰੀ ਵੀ ਇਹੀ ਹੈ ਕਿ ਸਰ ਬਹੁਤ ਜ਼ਿਆਦਾ ਡਿਜ਼ਰਵਿੰਗ ਨੇ ਔਰ ਸਰ ਨੇ ਬਹੁਤ ਜ਼ਿਆਦਾ ਕੰਮ ਕੀਤੇ ਨੇ। ਸਰ ਇਸ ਅਵਾਰਡ ਦੇ ਸਹੀ ਮਾਇਨੇ 'ਚ ਹੱਕਦਾਰ ਨੇ।
ਪ੍ਰਾਇਮਰੀ ਸਕੂਲ ਜੋ ਹੈ, ਸ਼ੁਰੂ ਤੋਂ ਹੀ ਇੱਥੇ ਬੱਚਿਆਂ ਨੂੰ ਇੰਗਲਿਸ਼ ਸਿਖਾਈ ਜਾਂਦੀ ਹੈ ਔਰ ਹਰ ਕਮਰੇ ਦੇ ਵਿੱਚ ਬੱਚਿਆਂ ਨੂੰ ਏਸੀ ਦੀ ਸੁਵਿਧਾ ਵੀ ਦਿੱਤੀ ਗਈ ਹੈ। ਇੱਥੇ ਨੰਨੇ ਮੁੰਨੇ ਬੱਚੇ ਕਰ ਰਹੇ ਹਨ ਜੋ ਆਪਸ ਵਿੱਚ ਗੱਲਾਂ ਕਰ ਰਹੇ ਆ, ਆਪਾਂ ਉਹਨਾਂ ਦਾ ਕੀ ਕਹਿੰਦੇ ਨੇ।
I am fine, and you?
I am fine too.
You look worried. Is there any problem? You can share with me.
Actually, I am worried about my exam. There is only one week left for it.
So what?
I think I have not studied anything. I am feeling nervous.
Oh, just focus on your study and you won't face any problem.
That's the problem. I can't concentrate.
Why?
I think I spend most of my time on phone.
That's a very bad. You should know the harmful effects of mobile phone on your physical and mental health.
Yeah, I also suffering from headache and weak eyesight.
That's a very natural. You should take a part in a physical exercise. I spend most of my time on study. This way you can focus on your study and do well in exams.
You are right. I need to push myself.
You should.
Thank you very much for inspiring me. I will surely follow it.
Okay then, bye. I will meet you soon. Bye bye.
Bye bye.
ਅਕਸਰ ਆਪਾਂ ਦੇਖਦੇ ਹਾਂ ਕਿ ਸ਼ਹਿਰਾਂ ਦੇ, ਪਿੰਡਾਂ ਦੇ ਜੋ ਪੇਰੈਂਟਸ ਨੇ, ਆਪਣੇ ਬੱਚਿਆਂ ਨੂੰ ਵੱਡੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਸਾਡੇ ਬੱਚਾ ਉੱਥੇ ਪੜ੍ਹੇਗਾ, ਪਰ ਅਸੀਂ ਇੱਕ ਛੋਟੀ ਜਿਹੀ ਢਾਣੀ 'ਚ ਆ ਕੇ ਦੇਖਿਆ ਜਿੱਥੇ ਕਿ ਇਹ ਜਿਹੜਾ ਸਕੂਲ ਹੈ ਪ੍ਰਾਈਵੇਟ ਸਕੂਲਾਂ ਨੂੰ ਵੀ ਮਾਤ ਪਾ ਰਿਹਾ ਹੈ। ਹਰ ਕਮਰੇ ਦੇ ਵਿੱਚ ਤੁਹਾਨੂੰ ਏਸੀ ਮਿਲੇਗਾ, ਬੱਚਿਆਂ ਨੂੰ ਇੰਗਲਿਸ਼ ਮੀਡੀਅਮ ਵਿੱਚ ਪੜ੍ਹਾਇਆ ਜਾਂਦਾ ਹੈ। ਵੱਡੀ ਗੱਲ ਦੇਖਣ 'ਚ ਇਹ ਮਿਲੀ ਹੈ ਕਿ ਜੋ ਏਸੀ ਚੱਲਦੇ ਹਨ ਕਮਰੇ ਦੇ ਵਿੱਚ, ਕੋਈ ਵੀ ਉਸਨੂੰ ਸਰਕਾਰੀ ਫੰਡ ਨਹੀਂ ਆ ਰਿਹਾ। ਇਹ ਸਭ ਜੋ ਹੈ ਆਪਣੇ ਸਟਾਫ ਦੀ ਮਿਹਨਤ ਸਦਕਾ ਹੀ ਚੱਲ ਰਹੇ ਹਨ। ਪੰਕਜ ਸਰਦਾਨਾ, Budhlada.